ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਉਣ ਵਾਲੀ 29 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੰਥ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪੁਰਬ ਸ਼ਤਾਬਦੀ ਮਨਾਾਈ ਜਾ ਰਹੀ ਹੈ ਮੈਂ ਉਹਦਾ ਸਖਤ ਵਿਰੋਧ ਕਰਦਾ ਹਾਂ ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਇਹ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇਕਰ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਇਆ ਮੈਂ ਸਟੇਜ ਦਾ ਵਿਰੋਧ ਕਰੂੰਗਾ ਮੈਂ ਸ਼ਤਾਬਦੀ ਦਾ ਵਿਰੋਧੀ ਨਹੀਂ ਪਰ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਭਾਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਰੂਪ ਲਾਪਤਾ ਕੀਤੇ ਆ ਉਹ ਦਿੱਤੇ ਕਿਨੇ ਆ ਕੀ ਦੇ ਕਹਿਣ ਤੇ ਦਿੱਤੇ ਆ ਕਿਹਨੂੰ ਦਿੱਤੇ ਆ ਕਿਸ ਹਾਲਾਤ ਵਿੱਚ ਆ ਅੱਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਕੋਈ ਨਿਰਣਾ ਨਹੀਂ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਕਾਰ ਦੇ ਸਬੰਧ ਵਿੱਚ ਜਿਹੜਾ ਬਿਆਦਮੀ ਦਾ ਦੋਸ਼ੀ ਆ ਭਾਵੇਂ ਉਹ ਬੰਗੂ ਆ ਭਾਵੇਂ ਚੰਦੂ ਆ ਭਾਵੇਂ ਨਰੈਣੂ ਮੰਨਤਿਆ ਆਜੇ ਸ਼੍ਰੋਮਣੀ ਕਮੇਟੀ ਨੇ ਗੁਰਮਖੋ ਇੱਕ ਪਰਿਵਾਰ ਦੀ ਕਮੇਟੀ ਬਣ ਗਈ ਹੈ ਇਹ ਸੁਖਬੀਰ ਬਾਦਲ ਇਹਦੀ ਨੁਮਾਇੰਦਗੀ ਕਰਦਾ ਇਸ ਕਰਕੇ ਮੈਂ ਇਸ ਸ਼ਤਾਪਦੀ ਦਾ ਵਿਰੋਧੀ ਨਹੀਂ ਜੇਕਰ ਸ਼੍ਰੋਮਣੀ ਕਮੇਟੀ ਨੇ ਸ਼ਤਾਪਦੀ ਮਨਾਈ ਜਾਂ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਨਗਰ ਕੀਰਤਨ ਕੀਤੇ ਮੈਂ ਉਹਨਾਂ ਦਾ ਵਿਰੋਧ ਕਰਾਂਗਾ ਜੇਕਰ ਇਸ ਦੌਰਾਨ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਾ 328 ਰੂਪ ਲਾਪਤਾ ਕੀਤੇ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰਾਧ-ਵਿਰੋਧ ਕਰਦਾ ਜੇਕਰ ਖਾਲਸਾ ਪੰਥ ਗੁਰੂ ਕੀ ਸੰਗਤ ਸ਼ਤਾਬ ਦੀ ਮਨਾਵੇ ਉਹਦੇ ਨਾਲ ਮੇਰਾ ਕੋਈ ਵਿਰੋਧ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਕਾਰਨਾ ਕਰਕੇ ਵਿਰੋਧ ਕਰਦਾ ਅਣਸਖਾਵੇਂ ਕੋ ਘਟਨਾ ਵਾਪਰਦੀ ਹੈ ਉਹਦਾ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੋਵੇਗੀ। ਪੰਜਾਬ ਦੇ ਕਾਗਜ਼ੀ ਵੱਡੇ ਪੱਤੇ ਤੇ ਮਨਾਦੀ ਹੈ ਸਾਡੀ। ਅਸੀਂ ਸਰਕਾਰੀ ਨਾ ਅਸੀਂ ਧਾਰਮਿਕ ਬੰਦੇ ਅਸੀਂ ਧਾਰਮਿਕ ਅਦਾਰੇ ਦੀ ਗੱਲ ਕਰਦੇ ਅਸੀਂ ਸਰਕਾਰ ਮਨਾਵੇ ਉਹਦੇ ਨਾਲ ਸਾਡਾ ਕੀ ਲੈਣਾ ਦੇਣਾ। ਇਹ ਪੰਥ ਮਨਾਵੇ, ਗੁਰੂ ਕੀ ਸੰਗਤ ਮਨਾਵੇ, ਸ਼੍ਰੋਮਣੀ ਕਮੇਟੀ ਪੰਥਨੀ ਨਾਮ ਅਰੀਕ ਸਿੰਘ ਸੰਤ ਪੰਥਿਆ ਚਮੋਚਾ ਜਿਹੜਾ ਸਿੱਖ ਸਮਾਜ ਹੁੰਦਾ ਉਹ ਪੰਥ ਹੁੰਦਾ ਇਸ ਕਰਕੇ ਇਹ ਵਿਦਬੀ ਦੇ ਦੋਸ਼ੀ ਹੈ ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ ਦਿੱਲੀ ਕਮੇਟੀ ਵੀ ਬਣਾ ਰਹੀ ਹੈ ਆਪਣੇ ਤੌਰ ਤੇ ਜਾਂ ਕੋਈ ਮਨਾਵੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਗੱਲ ਕਰਦਾ ਬਾਦ ਪੋਸੀ ਕੱਲ ਕਰਨ ਪਰਸੋਂ ਕਰਨਾ ਇਹ ਤਖਤ ਜਿਹੜਿਆ ਹੈ ਪੰਥ ਦੇ ਹੈ ਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ ਇਹ ਪੰਥ ਦਾ ਜਥੇਦਾਰ ਨਹੀਂ ਇਹ ਬਾਦਲ ਪਰਿਵਾਰ ਦਾ ਜਥੇਦਾਰ ਇਸ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਨਹੀਂ ਤਾਕਤਾਂ ਤੇ ਕਬਜ਼ਾ ਬਖਸ਼ਾ ਦੀ ਸਿੱਖ ਕੌਮ ਦੀ ਤਰਾਸਦੀ ਆ ਕਿ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਗਿਨਾਰਿਆ ਪੰਥ ਨਾਲ ਗਦਾਰੀ ਕਰਦਾ ਸ਼੍ਰੋਮਣੀ ਕਮੇਟੀ ਦਾ ਕਰਤਾ ਤਰਤਾ ਉਹ ਆ ਸ਼੍ਰੋਮਣੀ ਕਾਲੀ ਦਲ ਦਾ ਕਰਤਾ ਤਰਤਾ ਉਹ ਆ ਤਿੰਨਾਂ ਜ ਤਿੰਨਾਂ ਤਖਤਾਂ ਦਾ ਕਰਤਾ ਤਰਤਾ ਉਹ ਐਸ਼ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ ਬਾਦਲ ਦੇ ਵੱਡ ਬਡੇਰਿਆਂ ਨੇ ਉਹ ਤੋਂ ਵਿਰੋਧ ਕੀਤਾ ਸੀ ਬਾਦਲ ਦੇ ਪਿੱਟੂ ਸਨ ਜਦੋਂ ਸ਼੍ਰੋਮਣੀ ਕਾਲੀ ਦਾਣ ਹੋਣ ਵਿੱਚ ਆਇਆ ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਟੂ ਸਨ ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ ਇੱਕ ਪਰਿਵਾਰ ਕਿੰਨਾ ਤਕਤਾਂ ਤੇ ਕਾਬਜ਼ ਇੱਕ ਪਰਿਵਾਰ ਸ਼੍ਰੋਮਣੀ ਕਾਲੀ ਦਾ ਤੇ ਕਾਬਜ਼ ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨਾਂ ਤਕਤਾਂ ਤੇ ਕਾਬਜ਼ ਸਾਨੂੰ ਆਦਲ ਮੇਲ ਕਰਕੇ ਸ਼੍ਰੋਮਣੀ ਕਮੇਟੀ ਇਹਨਾਂ ਤਾਕਤ ਆਜ਼ਾਦ ਕਰਾਉਣੇ ਚਾਹੀਦੇ ਆ ਇਸ ਕਰਕੇ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਇਸ ਦਾ ਵਿਰੋਧ ਕਰਦਾ ਸੀ ਵਿਰੋਧ ਕਰਦਾ ਤੇ ਇਸੇ ਤਰ੍ਹਾਂ ਕਰਦਾ ਰਾਵਾਂਗਾ ਅਗਲੇ ਮਹੀਨੇ ਇਹ ਜਲਾਸ ਹੋ ਜਾ ਰਿਹਾ ਪ੍ਰਧਾਨ ਕਿਉਂ ਇਹ ਉਹ ਪ੍ਰਧਾਨ ਦੀ ਚੋਣ ਸੁਖਵੀਰ ਬਾਦਲ ਨੇ ਕਰਨੀ ਵਾਰ-ਵਾਰ ਮੇਰੇ ਤੋਂ ਕਿਉਂ ਸਵਾਲ ਕਰਕੇ ਪੁੱਛਦੇ ਮੈਂ ਕਿ ਸੁਖਵੀਰ ਬਾਦਲ ਦੀ ਕਮੇਟੀ ਆ ਉਹ ਜਿਹਨੂੰ ਚੰਗਾ ਚਾਹੂਗਾ ਉਹਨੂੰ ਉੱਥੇ ਪ੍ਰਧਾਨ ਬਣਾ ਦਊਗਾ ਪ੍ਰਧਾਨ ਇੱਥੇ ਕਿਹੜਾ ਪੰਥ ਨਹੀਂ ਲਾਉਣਾ ਚਾਹ ਉਹਨਾਂ ਨੇ ਪੰਥ ਦੀ ਕਾਰਜ ਕਰਨਾ ਹੈ ਜਦੋਂ ਜਦ ਵੀ ਤੁਸੀਂ ਕਹਿ ਰਹੇ ਹੋ ਕਿ ਕੋਈ ਅਨਸੇਫ ਸਿਵਲ ਇਨਸੀਡੈਂਟ ਹੋਗਾ ਦੈਨ ਐਸਡੀਪੀਸੀ ਵਾਲੇ ਰਿਸੋਰਸਸ ਆਉਣਗੇ ਤੁਸੀਂ ਕਿਸ ਤਰ੍ਹਾਂ ਦਾ ਪ੍ਰੋਟੈਸਟ ਕਰੋਗੇ ਪੀਸੂਲ ਔਰ ਜਿਸ ਤਰ੍ਹਾਂ ਦਾ ਵੀ ਹੋ ਸਕੇ ਉਸੇ ਤਰ੍ਹਾਂ ਨਾ ਕਰਨਾ ਜਿਸ ਤਰ੍ਹਾਂ ਦਾ ਵੀ ਹੋ ਸਕੇ ਜੇਕਰ ਆਪਣੀਆਂ ਹਰਕਤਾਂ ਤੋਂ ਬਾਦ ਨਾ ਆਏ ਤੇ ਫਿਰ ਜਿਸ ਤਰ੍ਹਾਂ ਦਾ ਵੀ ਹੋ ਸਕੇਗਾ ਉਸੇ ਤਰ੍ਹਾਂ ਨਾ ਕਰਨਾ